ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈ ਜੀ ਸਵੇਰ ਦਾ 10 ਵੱਜ ਗਏ ਤੇ ਜਿਹੜੇ ਆਪਣੇ ਕੰਮ ਆ ਸਾਰੇ ਨਿਬੜ ਚੁੱਕੇ ਆ ਤੇ ਕੱਪੜੇ ਤੇ ਗਰਮੀ ਹੋਈ ਪਈ ਹੈ ਜੀ ਬਹੁਤ ਜ਼ਿਆਦਾ। ਤੇ ਪਸ਼ੂ ਆ ਜਿਹੜੇ ਆਪਾਂ ਨਮਾ ਧਮਾ ਕੇ ਅੰਦਰ ਬੰਨ੍ਹ ਤੇ। ਮੱਛਰ ਬਹੁਤ ਹੋਇਆ ਪਿਆ ਜੀ, ਰਾਤ ਨੂੰ ਵੀ ਹੈ ਨਾ ਬਹੁਤ ਬੁਰਾ ਹਾਲ ਹੁੰਦਾ ਵਿਚਾਰਿਆਂ ਦਾ। ਆਪਣੇ ਮੱਛਰਦਾਨੀ ਦਾ ਨਹੀਂ ਲੋਟ ਹੈਗਾ ਜੀ, ਨਹੀਂ ਆਪਾਂ ਨਾ ਮੱਛਰਦਾਨੀ ਲਾ ਦਈਏ ਚੱਲ ਹੈ ਨਾ, ਵੀ ਆਰਾਮ ਨਾਲ ਬੈਠੇ ਰਹਿੰਦੇ ਆ ਪਸ਼ੂ, ਤੇ ਆਪਣੇ ਮੱਛਰਦਾਨੀ ਦਾ ਲੋਟ ਨਹੀਂ ਰਹਿੰਦਾ ਹੈਗਾ, ਕਿਉਂਕਿ ਇੱਧਰ ਵੀ ਪਸ਼ੂ ਹੁੰਦੇ ਆ ਕੰਧ ਨਾਲ ਵੀ ਹੈ ਨਾ, ਕੰਧ ਨਾਲ ਤਾਂ ਸੈੱਟ ਆ ਜੀ ਹੈ ਨਾ, ਤੇ ਪਰ ਇੱਧਰ ਜਿਹੜੀ ਦੂਜੀ ਸਾਈਡ ਹੁੰਦੀ ਆ ਉਹਨਾਂ ਨਾਲ ਉੱਧਰ ਨਹੀਂ ਸੈੱਟ ਆਉਂਦੀ ਹੈਗੀ ਮੱਛਰਦਾਨੀ। ਤੇ ਹੁਣ ਆਪਾਂ ਹੈ ਨਾ ਸਾਰਾ ਜਿਹੜਾ ਕੰਮ ਧੰਦਾ ਜਿਹੜਾ ਸਾਰਾ ਨਿਬੇੜ ਲਿਆ ਤੇ ਰਾਜੂ ਦਾ ਵੀ ਇੱਧਰ ਫਾਰਮ ਦਾ ਨਿਬੜ ਗਿਆ। ਸਾਰੇ ਪਸ਼ੂ ਹੈ ਨਾ ਨਮਾ ਤੇ ਰਾਜੂ ਨੇ ਤੇ ਉੱਧਰ ਆਪਾਂ ਨਮਾਤੇ ਸੀਗੇ ਮੱਝਾਂ, ਨਮਾ ਕੇ ਸਾਰੀਆਂ ਹੈ ਨਾ ਅੰਦਰ ਕਰਤੀਆਂ। ਤੇ ਫੁਹਾਰੇ ਹੁਣ ਆਪਾਂ ਕਰਤੇ ਜੀ ਬੰਦ, ਕਿਉਂਕਿ ਵੀ ਸਿੱਲ ਜੀ ਦਾ ਮੌਸਮ ਆ ਨਾ, ਪਸ਼ੂ ਵੀ ਪੈਰਾਂ ਪੂਰਾਂ ਤੋਂ, ਪੈਰ ਪੂਰ ਹੈ ਨਾ ਵੀ ਗਿੱਲੇ ਥਾਂ ਜ਼ਿਆਦਾ ਰਹਿੰਦੇ। ਆਪਣੇ ਵੈਸੇ ਤਾਂ ਆਪਣੇ ਪੱਕਾ ਥਾਂ ਹੈਗਾ, ਗਾਰੇ ਗੂਰੇ ਦਾ ਕਰਕੇ ਹੋ ਜਾਂਦੇ ਆ। ਤੇ ਜੀ ਹੁਣ ਆਪਾਂ ਹੈ ਨਾ ਜਿਹੜੇ ਕੰਮ ਸਾਰੇ ਨਿਬੇੜ ਲਏ ਸੀਗੇ, ਕੱਪੜੇ ਬਸ ਧੁੱਪੇ ਪਾਏ ਹੋਏ ਆ, ਕਿਉਂ ਕੱਪੜੇ ਹਜੇ ਨਹੀਂ ਸੁੱਕਦੇ ਜੀ। ਤੇ ਬਾਹਰ ਨਾ ਜੀ ਠੰਡੀ ਠੰਡੀ ਹਵਾ ਆਈ ਜਾਂਦੀ, ਇੰਨੀ ਠੰਡੀ ਆ, ਅੰਦਰ ਨਹੀਂ ਲੱਗਦੀ ਹਵਾ ਜੀ, ਗੁੰਮ ਬਣਿਆ ਪਿਆ ਹੈਗਾ। ਤੇ ਬਾਹਰ ਹੈ ਨਾ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਹੈਗੀ, ਤੇ ਵਗਦੀ ਤਾਂ ਥੋੜ੍ਹੀ ਥੋੜ੍ਹੀ ਆ, ਪਰ ਉਹ ਠੰਡੀ ਲੱਗਦੀ ਹੈਗੀ, ਪਸੀਨੇ ਨਾਲ ਹੈ ਨਾ ਭਿੱਜ ਜਾਂਦੇ ਜਦੋਂ, ਹਵਾ ਜਿਹੜੀ ਉਹ ਠੰਡੀ ਲੱਗਣ ਲੱਗ ਜਾਂਦੀ ਹੈ। ਤੇ ਇੰਨਾ ਪਸੀਨਾ ਆਇਆ ਪਿਆ ਜੀ ਬਹੁਤ ਜ਼ਿਆਦਾ। ਕੰਮ ਹੁਣ ਨਿਬੜਿਆ ਆਪਣੇ, 10 ਵੱਜ ਗਏ। ਤੇ ਕਮਲ ਆਪਣੀ ਨਹਾ ਰਹੀ ਹੈ ਜੀ, ਤੇ ਹੁਣ ਬਸ ਆਪਾਂ ਨਹਾ ਲਾਂਗੇ। ਤੇ ਅੱਜ ਆਪਣੇ ਆ ਰਹੇ ਜੀ ਗੈਸਟ, ਉਹਨਾਂ ਦੀ ਕਰ ਰਹੇ ਹਾਂ ਜੀ ਵੇਟ। ਪਹਿਲਾਂ ਆਪਾਂ ਮੈਂ ਆਖਿਆ ਚੱਲ ਕਮਲ ਨੂੰ ਆਖਿਆ ਤੂੰ ਨਹਾ ਲਾ, ਉਸ ਤੋਂ ਬਾਅਦ ਚੱਲ ਹੈ ਨਾ ਵੀ ਮੈਂ ਨਹਾ ਲੂੰਗੀ। ਤੇ ਹੁਣ ਉਹ ਕਮਲ ਲਈ ਰਹੀ ਹੈ ਨਹਾ। ਪਹਿਲਾਂ ਜੀ ਆਪਾਂ ਨਾ ਢੋਲੀ ਢਾਲੀ ਧੋਤੀ ਹੈ ਦੁੱਧ ਵਾਲੀ, ਉਹ ਤੀਜੇ ਚੌਥੇ ਦਿਨ ਹੀ ਹੋ ਜਾਂਦੀ। ਹੁਣ ਗਰਮੀ ਬਹੁਤ ਜ਼ਿਆਦਾ ਨਾ, ਦੁੱਧ ਜੰਮ ਜਾਂਦਾ ਪਾਈਪਾਂ 'ਚ, ਕਿਉਂਕਿ ਕੁਛ ਤਾਂ ਪੁਰਾਣੀ ਹੋਈ ਪਈ। ਤੇ ਅੱਜ ਦੇਖ ਰਹੇ ਹਾਂ ਜੀ ਆਪਣਾ ਜਿਹੜਾ ਹੈ ਨਾ ਇਹਦੀ ਸਰਵਿਸ ਆ ਨਾ ਜਿਹੜੀ ਆਪਾਂ ਦੁੱਧ ਵਾਲੀ ਮਸ਼ੀਨ ਦੀ, ਉਹ ਕਰਾਈ ਦਿੰਦੇ ਹਾਂ, ਕਿਉਂਕਿ ਨਾ ਬਹੁਤ ਥਾਂ ਤੇ ਜੀ ਜਿਹੜੀਆਂ ਉਹਦੀਆਂ ਰਬੜਾਂ ਜਿਹੀਆਂ ਨਾ ਜੀ, ਉਹ ਮੜਕ ਜੇ ਗਈਆਂ, ਟੁੱਟੀਆਂ ਪਈਆਂ ਗੀਆਂ। ਤੇ ਕਿਉਂਕਿ ਹਰ ਰੋਜ਼ ਕਿਤੇ ਕਿਤੋਂ ਹੈ ਨਾ ਕਿਵੇਂ ਚਲਾ ਲਾ, ਕਿਤੇ ਕਿਵੇਂ ਚਲਾ ਲਾ, ਫਿਰ ਹਰ ਰੋਜ਼ ਖੜ੍ਹ ਜਾਂਦੀ ਆ। ਤੇ ਹੁਣ ਆਪਾਂ ਦੇਖਦੇ ਆਂਗੇ, ਉਹਨੂੰ ਬੁਲਾਉਂਦੇ ਆਂਗੇ ਮਿਸਤਰੀ, ਤੇ ਉਹਦੇ ਹੈ ਨਾ ਜਿਹੜੀ ਸਾਰੀ ਸਰਵਿਸ ਆ ਉਹ ਕਰਾਉਂਦੇ ਆਂਗੇ ਆਪਾਂ। ਰਾਜੂ ਹਰ ਰੋਜ਼ ਹੀ ਕਹਿੰਦਾ ਜੀ ਇੱਥੋਂ ਖੜ੍ਹ ਗਈ, ਇੱਥੋਂ ਖੜ੍ਹ ਗਈ, ਤੇ ਫਿਰ ਜਿਹੜਾ ਸਾਨੂੰ ਮੱਝਾਂ ਦੀਆਂ ਧਾਰਾਂ ਛੱਡ ਕੇ ਉੱਧਰ ਗਾਵਾਂ ਵੱਲ ਜਾਣਾ ਪੈਂਦਾ ਗਾ। ਤੇ ਕਿਉਂਕਿ ਗਾਵਾਂ ਦੀਆਂ ਧਾਰਾਂ ਜੀ ਮਸ਼ੀਨ ਨਾਲ ਰਾਜੂ ਕੱਢਦਾ ਹੁੰਦਾ ਗਾ ਆਪਣਾ। ਤੇ ਚਲੋ ਜੀ ਹੁਣ ਆਪਣਾ ਨਹਾ ਲਈਏ, ਫਿਰ ਤੁਹਾਨੂੰ ਮਿਲਾਵਾਂਗੇ ਵੀ ਕੌਣ ਆਇਆ। ਤੇ ਮੇਰੀਆਂ ਭੈਣਾਂ ਆ ਰਹੀਆਂ ਜੀ, ਇੱਕ ਵੱਡੀ ਆ ਰਹੀ ਹੈ, ਇੱਕ ਛੋਟੀ ਆ ਰਹੀ ਹੈ ਤੇ ਇੱਕ ਉਹਨਾਂ ਦਾ ਆ ਰਿਹਾ ਬੇਟਾ। ਤੁਹਾਨੂੰ ਮਿਲਾਵਾਂਗੇ ਜ਼ਰੂਰ। ਤੇ ਕੱਪੜੇ ਆਪਣੇ ਸੁੱਕੇ ਹੋਏ ਨੇ ਜੀ, ਕੱਪੜੇ ਆਪਣੇ ਸੁੱਕਣੇ ਪਾਏ ਹੋਏ ਆ। ਇਹ ਤਾਂ ਜੀ ਗੱਲ ਜਿਹੜੇ ਰਾਤ ਰੂਤ ਨੂੰ, ਰਾਤ ਰਾਤ ਨੂੰ ਲਾਹੁੰਦੇ ਹੁੰਦੇ ਆ, ਉਹੀ ਕੱਪੜੇ ਆਪਣੇ। ਤੇ ਜਿਹੜੇ ਸ਼ਾਮ ਰਾਤ ਦੇ ਲਾਹੇ ਹੋਏ ਨੇ ਉਹ, ਤੇ ਜਿਹੜੇ ਆਪਣੇ ਹੈ ਨਾ ਦਿਨ ਦੇ ਹੁੰਦੇ ਆ, ਉਹ ਆਪਾਂ ਧੋ ਦਿੱਤੇ ਸੀ ਪਹਿਲਾਂ। ਚਲੋ ਹੁਣ ਆਪਾਂ ਨਹਾ ਲਈਏ।
ਲਓ ਜੀ, ਨਹਾ ਲਈ ਸੀ ਤੇ ਆਪਾਂ ਨਾ ਧਰ ਕੇ ਗਏ ਸੀ ਜੀ ਆਪਣੇ ਝੋਨੇ ਵਾਲਿਆਂ ਦੀ ਚਾਹ, ਤੇ ਕਮਲ ਨੇ ਹਨਾ ਦੁੱਧ ਪਾ ਕੇ ਤੇ ਖੇਤ ਭੇਜਤੀ, ਤੇ ਆਪਾਂ ਹੁਣ ਆਪਣੀ ਚਾਹ ਪੀ ਲੈਂਦੇ ਹਾਂ। ਤੇ ਜਦੋਂ ਹੁਣ ਚਾਹ ਪੀ ਲਾਂਗੇ। ਤੇ ਹੁਣ ਜੀ ਆਪਣੇ ਨਾ ਝੋਨੇ ਦਾ ਕਰਕੇ ਨਾ ਲੇਟ ਹੋ ਗਏ ਸੀ, ਉਦੋਂ ਮੀਂਹ ਪੈਣ ਲੱਗ ਗਏ ਸੀਗੇ ਤੇ ਵਿੱਚ 3-4 ਦਿਨਾਂ ਵਿੱਚ ਦੀ ਪਾਇਆ ਅਚਾਰ। ਤੇ ਉਸ ਤੋਂ ਬਾਅਦ ਜੀ ਫਿਰ ਨਾ ਵੀ ਤੁਹਾਨੂੰ ਪਤਾ ਹੀ ਹੈ ਨਾ, ਬਾਣ ਦੇ ਵਿੱਚ ਪਾਣੀ ਪੂਣੀ ਸੈੱਟ ਕੀਤਾ। ਤੇ ਫਿਰ ਉਸ ਤੋਂ ਬਾਅਦ ਜਦੋਂ ਪਾਣੀ ਪੂਣੀ ਸੈੱਟ ਕਰਕੇ ਤੇ ਹੁਣ ਝੋਨਾ ਜਿਹੜਾ ਆਪਣਾ ਲਾਉਣ ਲੱਗੇ, ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਪਾਣ ਬਾਣ ਨਾ ਥੋੜ੍ਹਾ ਹੀ ਲੱਗਦਾ ਗਾ ਉਹਨਾਂ ਤੋਂ ਵਿਚਾਰਿਆਂ ਤੋਂ, ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਹੁਣ ਬਸ ਕੱਲ੍ਹ ਦਾ ਦਿਨ ਹੀ ਲੱਗੂਗਾ ਆਪਣਾ ਝੋਨੇ ਦਾ, ਤੇ ਫਿਰ ਆਪਣਾ ਕੰਮ ਜਿਹੜਾ ਨੇਪਰੇ ਚੜ੍ਹ ਜੂਗਾ ਸਾਰਾ, ਜਿਹੜਾ ਸਾਉਣੀ ਵਾਲਾ, ਮਤਲਬ ਕਿ ਬੀਜਣ ਵਾਲਾ ਗਾ, ਸਾਉਣੀ ਬੀਜਣ ਵਾਲਾ। ਤੇ ਚਲੋ ਜੀ ਹੁਣ ਹਨਾ ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆ, ਜਿਵੇਂ ਵਾਹਿਗੁਰੂ ਚਾਹੁੰਦੇ ਉਵੇਂ ਹੋਣਾ ਗਾ। ਤੇ ਐਤਕੀਂ ਆਪਣਾ ਅੱਗੇ ਆਪਣਾ ਬਹੁਤ ਜਲਦੀ ਕੰਮ ਨਿਬੜ ਜਾਂਦਾ ਜੀ, ਤੇ ਇਸ ਵਾਰ ਨਾ ਆਪਣਾ ਕੰਮ ਆ ਜਿਹੜਾ ਜਲਦੀ ਬਸ ਉਲਝ ਜੇ ਗਏ, ਉਲਝ ਜੇ ਜਿਵੇਂ ਹਨਾ ਵੀ ਉਲਝਣ ਜਿਹੀ ਪੈ ਗਈ। ਪਹਿਲਾਂ ਅਚਾਰ ਨਹੀਂ ਪਿਆ ਕਿੰਨੇ ਦਿਨ, ਕਿਉਂਕਿ ਮੀਂਹ ਪੈਣ ਲੱਗ ਗਿਆ ਸੀਗਾ। ਤੇ ਉਸ ਤੋਂ ਬਾਅਦ ਹਨਾ ਜਿਹੜਾ ਹੁਣ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ, ਥੋੜ੍ਹਾ ਥੋੜ੍ਹਾ ਪਾਣੀ ਲਾਉਂਦੇ ਵਿੱਚ ਦਮ ਲੈਣ ਲੱਗ ਜਾਂਦੇ ਵਿਚਾਰੇ। ਤੇ ਹੁਣ ਆਪਾਂ ਸਵੇਰੇ ਪਹਿਲਾਂ ਉਹਨਾਂ ਨੇ ਲੱਸੀ ਨਾਲ ਰੋਟੀ ਖਾ ਲਈ ਸੀਗੀ, ਤੇ ਲੱਸੀ ਕਹਿੰਦੇ ਸੀ ਵੀ ਸਾਨੂੰ ਲੱਸੀ ਦੇ ਦਿਓ, ਗਰਮੀ ਬਹੁਤ ਜ਼ਿਆਦਾ ਹੈਗੀ ਤੇ ਅਸੀਂ ਲੱਸੀ ਪੀ ਲਾਂਗੇ ਰੋਟੀ ਨਾਲ। ਤੇ ਲੱਸੀ ਦੇ ਕੇ ਆਏ ਸੀਗੇ ਸਮੀਤ ਦੇ ਡੈਡੀ, ਤੇ ਹੁਣ ਸਮੀਤ ਦੇ ਡੈਡੀ ਲੈ ਕੇ ਆਏ ਜੀ ਚਾਹ ਖੇਤ, ਤੇ ਹੁਣ ਆਪਾਂ ਵੀ ਚਾਹ ਪੀ ਲਈਏ। ਫਿਰ ਉਸ ਤੋਂ ਬਾਅਦ ਹਨਾ ਦੇਖਦੇ ਆਂਗੇ, ਫਿਰ ਮਿਲਦੇ ਆਪਾਂ।
ਸਾਡੇ ਰਿਸ਼ਤੇਦਾਰ ਅਸੀਂ ਜਾਂਦੇ ਆਉਂਦੇ ਨਹੀਂ, ਹੱਥ ਬਣਾਈ ਨਹੀਂ ਭਾਈ।
ਆ ਮੁੱਕਾ ਜਿਹਾ ਚੱਕ ਲਓ।
ਤਿਆਰੀ ਹੋ ਰਹੀ ਹੈ।
ਆਈਫੋਨ ਆ ਤੇਰੇ ਕੋਲ?
ਆਹੋ ਹੈਗਾ ਆਈਫੋਨ।
ਹੈ? ਜੇ ਮੈਂ ਸੂਟ ਵੇਚਣ ਵਾਲੀ ਨਹੀਂ ਹੁੰਦੀ, ਮੈਂ ਤਾਂ ਐਂ ਸਰਦੀ ਹਾਂ। ਅੰਦਰ ਮੋੜ ਕੇ।
ਲਓ ਜੀ, ਆਪਣੇ ਗੈਸਟ ਚਲੇ ਗਏ ਤੇ ਹੁਣ ਆਪਾਂ ਚਾਹ ਪਾਣੀ ਪੀ ਲਿਆ ਤੇ ਆਪਾਂ ਪੱਠੇ ਪਾ ਦਿੰਦੇ ਹਾਂ ਪਹਿਲਾਂ। ਪੱਠੇ ਪਾ ਕੇ ਹਨਾ ਫਿਰ ਆਪਾਂ ਸਬਜ਼ੀ ਸੁਬਜ਼ੀ ਦੇਖਦੇ ਹਾਂ ਕੀ ਬਣਾਈਏ। ਸਬਜ਼ੀ ਸੁਬਜ਼ੀ ਦੇਖਦੇ ਹਾਂ ਜੀ ਹਨਾ ਕੀ ਬਣਾਈਏ। ਤੇ ਘੰਟਾ ਡੇਢ ਘੰਟਾ ਹੀ ਰਿਹਾ ਜੀ ਬਸ। ਚਲੋ ਹਨਾ ਇੰਨਾ ਭੈਣ ਭਾਈ ਜਿਹੜਾ ਮਿਲ ਜਾਂਦਾ। ਇੱਥੇ ਬੈਠੀ ਆ। ਲਓ ਜੀ, ਆਪਣਾ ਨਾ ਅਚਾਰ ਸਾਰਾ ਜਿਹੜਾ ਪੈ ਗਿਆ ਸੀਗਾ, ਆ ਵੀ ਪਾਤਾ ਸੀ ਤੇ ਉਹ ਵੀ ਪੈ ਗਿਆ। ਤੇ ਹੁਣ ਬਸ ਥੋੜ੍ਹੇ ਜਿਹੇ ਦਿਨਾਂ ਨੂੰ ਖੋਲ ਲਾਂਗੇ ਆਪਾਂ, ਜਿਹੜੇ ਦੂਜੇ ਛੋਟੇ ਆ ਹਨਾ ਉਹਨਾਂ ਨੂੰ ਪਾ ਦਿਆ ਕਰਾਂਗੇ। ਚੱਲ ਤੋੜ ਲਾ ਹੈਗੇ।
ਨਜ਼ਾਰਾ ਆਉਂਦਾ ਤੋੜਨ ਦਾ। ਥੋੜੇ ਜਿਹੇ ਤੋੜ ਲਓ। ਹੁਣ ਤਾਂ ਲੱਗੇ ਪਏ ਆ, ਛੋਟੇ ਛੋਟੇ ਵੀ, ਵੱਡੇ ਵੱਡੇ ਵੀ। ਪੱਤੇ ਵੀ ਤੋੜ ਲਾਂਗੇ।
ਹਾਂ, ਸਾਰੀ ਤੋੜ ਲਾ।
ਚੀਰ ਕੇ ਬਣਾ ਲਾਂਗੇ ਫਿਰ ਹਨਾ, ਵਿੱਚ ਪਾ ਲਾਂਗੇ।
ਹੂੰ ਹੂੰ।
ਫਲ ਜੇ ਫੇਰ ਲੱਗਣੋਂ ਹਟ ਗਏ ਨਾ ਹੁਣ।
ਘਟੇ ਵੀ ਅੱਗੇ ਨਾਲੋਂ, ਪਰਲੇ ਪਾਸੇ ਹੈ ਹੀ ਨਹੀਂ ਹੁਣ, ਇਧਰਲੇ ਪਾਸੇ।
ਹਾਂ, ਨਿੱਕੀ ਨਿੱਕੀ ਤਾਂ ਹੈਗੀਆਂ ਅੱਜ ਲੱਗੀਆਂ ਜਿਹੀਆਂ ਪਈਆਂ, ਪਰ ਫੁੱਲ ਜੇ ਨਹੀਂ ਹੈਗੇ।
ਹੂੰ ਹੂੰ। ਗਰਮੀ ਵਾਲੀ ਹੈ ਨਾ।
ਹਾਂ, ਆ ਤਾਂ ਜੀ ਫੁੱਲ ਲੱਗੇ। ਆਹ ਤਾਂ ਨਹੀਂ ਬੀਜ ਤਾਂ ਨਹੀਂ ਹਜੇ, ਇਹਦੇ ਬਾਹਲੇ ਵੱਡੇ ਵੱਡੇ ਨਹੀਂ ਹੈਗੇ ਬੀਜ, ਨਿੱਕੇ ਹੀ ਆ।
ਹੂੰ। ਦਾਣੇ।
ਆਹ ਦਾਣੇ ਜੀ। ਹਾਂ,
ਹੂੰ।
ਫਿਰ ਬਾਹਲਾ ਪੱਕ ਜੀ ਜਾਂਦੀਆਂ। ਲਓ ਜੀ, ਆਪਾਂ ਨੂੰ ਚਾਰ ਮਿਲ ਗਈਆਂ ਤੋਰੀਆਂ ਤੇ ਚਾਰ ਮਿਲ ਗਈਆਂ ਆਪਾਂ ਨੂੰ ਤੋਰੀਆਂ ਜੀ ਤੇ ਚੌਲੇ। ਚੌਲੇ ਆਪਾਂ ਕੱਲ੍ਹ ਨੂੰ ਬਣਾ ਲਾਂਗੇ, ਕਿਉਂਕਿ ਹੋਰ ਛੋਟੇ ਛੋਟੇ ਲੱਗੇ ਹੋਏ ਆ ਤੇ ਉਹ ਕੱਲ੍ਹ ਨੂੰ ਆਪਾਂ ਤਾਜ਼ੇ ਤੋੜ ਕੇ ਹਨਾ ਤੇ ਉਹ ਕੱਟ ਲਾਂਗੇ, ਕਿ ਨਹੀਂ ਨਾ ਉਹ ਸੁੱਕ ਜਿਹੇ ਜਾਂਦੇ, ਕੱਟੇ ਨਹੀਂ ਜਾਂਦੇ ਸਮਾਰ ਕੇ। ਤੇ ਅੱਜ ਆਪਾਂ ਬਣਾਵਾਂਗੇ ਜੀ ਤੋਰੀਆਂ, ਵਿੱਚ ਪਿਆਜ਼ ਪਾ ਲਾਂਗੇ। ਚਲੋ ਹੁਣ ਆਪਣਾ ਧੋ ਲਈਏ ਇਹਨੂੰ। ਲਓ ਜੀ, ਤੋਰੀਆਂ ਆਪਾਂ ਧੋ ਲਈਆਂ ਤੇ ਹੁਣ ਆਪਾਂ ਇਹਨੂੰ ਕੱਟ ਲਈਏ। ਲਓ ਜੀ, ਆਪਾਂ ਸਬਜ਼ੀ ਕੱਟ ਲਈ ਤੇ ਆਪਾਂ ਪਸ਼ੂ ਦੇਖਦੇ ਹਾਂ ਹਨਾ, ਪਾਣੀ ਪਿਆ ਦਿਆਂਗੇ। ਤੇ ਰਾਜੂ ਉਧਰ ਪਿਆਊਗਾ ਗਾਵਾਂ ਨੂੰ ਜੀ, ਤੇ ਆਪਾਂ ਪਿਆ ਰਹੇ ਮੱਝਾਂ ਨੂੰ ਪਾਣੀ। ਪੱਠੇ ਸਾਰਿਆਂ ਨੇ ਖਾ ਲਿਆ, ਖੁਰਨੀਆਂ ਐਨ ਸਾਫ਼ ਕਰੀ ਬੈਠੀਆਂ ਜੀ। ਹੁਣ ਪਾਣੀ ਪਿਆ ਕੇ ਹਨਾ, ਫਿਰ ਧਾਰਾਂ ਵੇਲੇ ਆਪਾਂ ਦੁਬਾਰਾ ਇਹਨਾਂ ਨੂੰ ਪੱਠੇ ਪਾਵਾਂਗੇ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ ਪਸ਼ੂਆਂ ਨੂੰ।
ਰਾਜੂ, ਆ ਡਿੱਗੀਆਂ ਇੱਟਾਂ ਸੁੱਟੀਆਂ ਸੀਗੀਆਂ। ਬਾਈ ਤੂੰ ਸਪੋਰਟ ਕਰੂਗਾ ਮਾਂ ਸਾਰਾ ਕੁਝ ਕਰ ਦੂੰ। ਮਾਸਟਰ ਲੈਣ ਗਈ ਮਾਂ ਵਾਲਾ ਦਾ ਪਾਣੀ ਛੱਡ। ਇਹ ਤੂੰ ਕੀ ਚੱਕੀ ਤੇਰੀ ਮਾਂ ਤੂੰ ਕਾਹਤੋਂ ਹੁੰਦੀ ਨਹੀਂ? ਮੈਂ ਆਪੇ ਖਾ ਲੂੰ ਚੱਕ ਕੇ। ਤੂੰ ਮੰਗੀ ਵਿੱਚ ਦੂਜੀ ਤੂੰ ਮੈਂ ਖਾਊਂ। ਆਪਾਂ ਜੜਾ ਸੁੱਟੇ ਪਏ ਸਾਰੇ ਬਾਹਰ। ਇਹਨੂੰ ਉਹ ਮੱਝ ਨੂੰ ਦੋ ਕੁੰਡੀਆਂ ਛੱਡ ਕੇ ਬਣੀ ਸੀ।
ਲਓ ਜੀ, ਆਪਾਂ ਨਾ ਪਾਣੀ ਪਿਆਤਾ ਪਸ਼ੂਆਂ ਨੂੰ ਤੇ ਹੁਣ ਆਪਾਂ ਬਣਾਉਣੇ ਆ ਸਬਜ਼ੀ। ਕਮਲ ਹੈ, ਚਲੋ ਹੁਣ ਆਪਾਂ ਸਬਜ਼ੀ ਬਣਾਉਣੇ ਆ। ਕਮਲ ਨੇ ਪਿਆਜ਼ ਚੀਰ ਤੇ ਹੁਣ ਆਪਾਂ ਲਾਉਂਦੇ ਤੜਕਾ। ਪਾਣੀ ਪਿਆਤਾ, ਪਹਿਲਾਂ ਹਵਾ ਲੈ ਲਈਏ ਥੋੜ੍ਹੀ ਜਿਹੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਫਿਰ ਬਣਾਉਣੇ ਆ ਅਸੀਂ। ਹਾਂਜੀ, ਆਪਾਂ ਧਾਰਾਂ ਵਗੈਰਾ ਸਾਰਾ ਕੁਛ ਕੱਢ ਲਿਆ ਤੇ ਪਸ਼ੂ ਕੱਢਤੇ ਸੀ ਆਪਣੇ ਕਮਲ ਨੇ ਬਾਹਰ ਤੇ ਧੂਈਆਂ ਜਿਹੜੀ ਆਪਾਂ ਪਾਤੀ ਪਸ਼ੂਆਂ ਨੂੰ। ਹੁਣ ਤਾਂ ਦੇਖ ਲਓ ਜੀ ਧੂਈ ਚੱਲੂਗੀ, ਹੁਣ ਤਾਂ ਧੂਈ ਚੱਲੂਗੀ। ਤੇ ਤੁਸੀਂ ਦੇਖ ਲਓ ਸੁਬਾਹ ਨਾ 5 ਵਜੇ ਤੱਕ ਧੂਈਆਂ ਚੱਲਦੀਆਂ ਸਾਰੀ ਰਾਤ, ਹੈ ਨਾ। ਘੰਟੇ ਘੰਟੇ ਬਾਅਦ ਆਪਾਂ ਧੂਈ ਲਾਈ ਜਾਂਦੇ ਹਾਂ ਕਿਉਂਕਿ ਮੱਛਰ ਬਹੁਤ ਜ਼ਿਆਦਾ ਹੈ ਜੀ। ਹਾਂ ਹਾਂਜੀ, ਇੱਕ ਨਾ ਆਪਾਂ ਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ, ਕਿਸੇ ਵੀਰ ਭੈਣ ਨੇ, ਉਹਨਾਂ ਦੀ ID ਦਾ ਹੈ ਨਾ ਨਾਮ ਹੈਗਾ ਰਾਧੇ ਰਾਧੇ, ਅਤੇ ਆਪਾਂ ਨੂੰ ਭਰਾ ਨਹੀਂ ਪਤਾ ਹੈਗਾ ਕੋਈ ਵੀਰ ਹੈ ਕਿ ਕੋਈ ਭੈਣ ਹੈਗੀ। ਅਤੇ ਉਹਨਾਂ ਨੇ ਬਹੁਤ ਸੋਹਣਾ ਹੈ ਨਾ ਕਮੈਂਟ ਕੀਤਾ ਸੀ ਜੀ ਆਪਾਂ ਨੂੰ। ਅਤੇ ਜੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਰੈਗੂਲਰ ਹੈ ਨਾ ਵੀਡੀਓ ਪਾਇਆ ਕਰੋ ਹਰ ਰੋਜ਼ ਅਤੇ ਬਣਾਇਆ ਕਰੋ। ਅਤੇ ਵੀਰੇ ਉਹ ਨਾ ਆਪਣਾ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਹਰ ਰੋਜ਼ ਵੀਡੀਓ ਪਾਇਆ ਕਰੀਏ। ਅਤੇ ਅੱਜ ਥੋੜ੍ਹਾ ਜਿਹਾ ਨਾ ਗਰਮੀ ਦਾ ਮੌਸਮ ਜਿਹਾ ਥੋੜ੍ਹਾ ਲੰਘ ਗਿਆ, ਚੇਂਜ ਹੋ ਗਿਆ, ਅਤੇ ਉਦੋਂ ਹੈ ਨਾ ਆਪਾਂ ਵੀ ਹਰ ਰੋਜ਼ ਵੀਡੀਓ ਪਾ ਲਿਆ ਕਰਾਂਗੇ, ਨਹੀਂ ਤੀਸਰੇ ਦਿਨ ਵੀਡੀਓ ਪਾਇਆ ਕਰਾਂਗੇ। ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ ਸੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ। ਅਤੇ ਜਿਹੜੇ ਮੇਰੇ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ। ਅਤੇ ਵੀਰੇ ਵੀ ਆਪਾਂ ਹੈ ਨਾ ਐਂ ਕਹਿਣਾ ਚਾਹੁੰਦੇ ਸੀਗੇ ਵੀ ਆਪਾਂ ਹੈ ਨਾ ਫਿਰ ਪਾਇਆ ਕਰਾਂਗੇ ਵੀਡੀਓ ਰੈਗੂਲਰ ਜਾਂ ਤੀਸਰੇ ਦਿਨ ਪਾ ਦਿਆ ਕਰਾਂਗੇ। ਅਤੇ ਕਿਉਂਕਿ ਹੁਣ ਨਾ ਗਰਮੀ ਦਾ ਮੌਸਮ ਦਾ ਕਰਕੇ ਹੈ ਨਾ ਜਿਹੜੇ ਆਪਣੇ ਪਸ਼ੂਆਂ ਦਾ ਕੰਮ ਥੋੜ੍ਹਾ ਜ਼ਿਆਦਾ ਹੁੰਦਾ, ਅਤੇ ਇਸ ਲਈ ਆਪਾਂ ਹਰ ਰੋਜ਼ ਨਹੀਂ ਵੀਡੀਓ ਪਾ ਸਕਦੇ। ਅਤੇ ਜਿਸ ਦਿਨ ਆਪਣੇ ਕੋਲ ਹੈ ਨਾ ਟਾਈਮ ਹੁੰਦਾ ਆਪਾਂ ਉਸ ਦਿਨ ਬਣਾ ਕੇ ਪਾ ਦਿੰਦੇ ਹਾਂ। ਅਤੇ ਕੋਈ ਗੱਲ ਨਹੀਂ ਵੀਰੇ, ਆਪਾਂ ਹੈ ਨਾ ਵੀ ਥੋੜ੍ਹਾ ਜਿਹਾ ਗਰਮੀ ਦਾ ਮੌਸਮ ਜੇ ਚੇਂਜ ਹੋ ਗਿਆ ਅਤੇ ਉਦੋਂ ਆਪਾਂ ਰੈਗੂਲਰ ਹੈ ਨਾ ਪਾਇਆ ਕਰਾਂਗੇ, ਜਾਂ ਤੀਸਰੇ ਦਿਨ ਤਾਂ ਜ਼ਰੂਰ ਵੀਡੀਓ ਪਾਇਆ ਕਰਾਂਗੇ ਫਿਰ ਆਪਾਂ। ਅਤੇ ਬਹੁਤ ਬਹੁਤ ਧੰਨਵਾਦ ਬਈ ਤੁਹਾਡਾ। ਅਤੇ ਪਰ ਜ਼ਰੂਰ ਦੱਸਿਓ ਵੀ ਇਹ ਮੇਰੇ ਕੋਈ ਵੀਰ ਹੈ ਕਿ ਕੋਈ ਭੈਣ ਹੈਗਾ ਜਿਨ੍ਹਾਂ ਨੇ ਇਹ ਕਮੈਂਟ ਕੀਤਾ ਸੀ। ਧੰਨਵਾਦ ਵੀਰੇ। ਤਾਂ ਠੀਕ ਹੈ, ਅਤੇ ਨਹੀਂ ਹੈ ਨਾ ਸਾਰੀ ਰਾਤ ਇਹਨਾਂ ਨੂੰ ਵੀ ਔਖਾ ਵਿਚਾਰਿਆਂ ਨੂੰ, ਸਾਰੀ ਰਾਤ ਖੜ੍ਹੀਆਂ ਦੀ ਲੰਘਦੀ ਹੈ। ਅਤੇ ਮੱਲੋ ਮੱਲੀ ਜੀਅ ਕਰਦਾ ਜੀ ਬਾਹਰ ਆ ਕੇ ਖੜ੍ਹ ਗਏ ਹੈ ਨਾ, ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਵਗਦੀ ਹੈ। ਅਤੇ ਸਬਜ਼ੀ ਆਪਾਂ ਬਣਾ ਲਈ ਜੀ, ਅਤੇ ਪਸ਼ੂ ਬਾਹਰ ਕੱਢਤੇ ਸੀਗੇ ਕਮਲ ਨੇ। ਅਤੇ ਹੁਣ ਆਪਾਂ ਹੈ ਨਾ ਸਬਜ਼ੀ ਜਿਹੜੀ ਬਣਾ ਕੇ ਅਤੇ ਦੁੱਧ ਬਾਅਦ ਸਾਂਭ ਲਿਆ।
ਤੇ ਹੁਣ ਚਲੋ ਜੀ, ਹੁਣ ਆਪਾਂ ਨਾ ਹੁਣ ਇੱਥੇ ਹੀ ਆਪਾਂ ਵੀਡੀਓ ਦੇ ਐਂਡ ਕਰਦੇ ਹਾਂ, ਕਿਉਂਕਿ ਹੁਣ ਬੱਚੇ ਨਹਾਉਣ ਧੋਣਗੇ, ਬੱਚੇ ਨਹਾ ਧੋ ਲੈਣਗੇ ਜੀ, ਉਸ ਤੋਂ ਬਾਅਦ ਆਪਾਂ ਨਹਾ ਲਾਂਗੇ। ਪਹਿਲਾਂ ਬੱਚੇ ਨਹਾਉਣਗੇ ਜੀ। ਹਾਂਜੀ, ਪਹਿਲਾਂ ਨਾ ਬੱਚੇ ਨਹਾ ਲੈਣਗੇ, ਫਿਰ ਉਸ ਤੋਂ ਬਾਅਦ ਆਪਾਂ ਨਹਾ ਲਾਂਗੇ। ਤੇ ਕਿਉਂਕਿ ਇਸ ਤੋਂ ਬਾਅਦ ਜੀ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਹਨਾ, ਵੇਲੇ ਦਾ ਕੰਮ ਹਨਾ, ਫਿਰ ਕਹਿੰਦੇ ਹੁੰਦੇ ਨੇ ਵੇਲੇ ਦੀਆਂ ਟੱਕਰਾਂ ਜੀ, ਤੇ ਜਿਹੜਾ ਕੰਮ ਵੇਲੇ ਨਾਲ ਕਰਿਆ ਜਾਵੇ ਉਹ ਵਧੀਆ। ਚਲੋ ਜੀ ਹਨਾ, ਆਪਾਂ ਹੁਣ ਇੱਥੇ ਕਰਦੇ ਆਪਣੀ ਵੀਡੀਓ the and. ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।